ਵੰਡਰ ਕਰੋ ਵੰਡਰ ਕਰੋ ਵੰਡਰ ਕਰੋ ਮੇ ਇੱਕ ਦੇ ਕਾਤਲਾਂ ਦੇ ਪਰਚਾ ਦਰਜ ਕਰੋ ਪਰਚਾ ਦਰਜ ਕਾਤਲਾਂ ਦੀ ਮਦਦ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ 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 ਮੈਂ ਸੇ ਲੈ ਕੇ ਕਾਤਲਾਂ ਦੀ ਮਦਦ ਕਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ ਹੋਇਆ ਜੀ ਮਾਮਲਾ ਜੀ ਬਸ ਮੈਨੂੰ ਇਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈਗੀ ਆ ਹੂੰ ਇਹ ਮਤਲਬ ਬਾਅਦ ਚ ਗੱਡੀ ਇਹਨਾਂ ਦੀ ਪਲਟਣ ਲੱਗੀ ਹੈ ਨੇਕ ਸੀ ਉਹ ਨਾਲ ਦੀ ਇਹ ਮੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ ਮੁੜ ਕੇ ਜਦੋਂ ਆਣ ਕੇ ਇਹਨਾਂ ਨੇ ਇੰਨੀ ਗੱਲ ਕੀਤੀ ਉਹ ਫਤਿਹ ਕਰਨ ਲੱਗੇ ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਇਹਨਾਂ ਲੱਗ ਬੰਦੇ ਛੜ ਗਏ ਇਹਨਾਂ ਨੇ ਫਤਿਹਗੜ੍ਹ ਚ ਉਹ लवली ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਇਹਨਾਂ ਨੂੰ ਛੱਡਣਾ ਨਹੀਂ ਉੱਥੇ ਰਨਿੰਗ ਗੋਲੀਆਂ ਚਲਾਤੀਆਂ ਉਹਨਾਂ ਦੇ ਕਿੱਥਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ ਇਹ ਪੁਲਿਸ ਇਨਵੈਸਟੀਗੇਸ਼ਨ ਕਰੇ ਪਰ ਮੇਰੇ પતિ ਦੇ ਕਤਲ ਕਰਕੇ ਮੇਰਾ ਕੋਈ ਹਜੇ ਤੱਕ ਸੁਣਵਾਈ ਨਹੀਂ ਹੋ ਰਹੀ ਮੈਨੂੰ ਕੋਈ ਇਨਸਾਨ ਨੇ 4 ਦਿਨ ਹੋ ਗਏ ਮੈਂ ਸੜਕਾਂ ਦੇ ਤੱਕੇ ਘਾੜੇ ਮੇਰੇ ਛੋਟੇ ਛੋਟੇ ਬੱਚੇ ਮੇਰੇ ਵਾਲੇ ਬੇਕੋ ਪੰਜਾਬ ਪੁਲਿਸ ਦੇ ਗੋਮੋ ਹੋ ਗਈ ਆ ਪਰ ਮੇਰੇ ਰੋਹ ਦੇ ਯਤਰਾ ਦੇ ਬੇਜੁਤ ਹੀ ਮੇਰੇ ਮੇਕੋ ਮੈਂ ਕੀ ਹਾਲਾ ਮੇਰਾ ਛੋਟਾ ਜਿਹਾ ਬੱਚਾ ਨੇ ਮੈਂ ਘਰ ਛੱਡ ਗਿਆ ਯਾ ਮੇਰੇ ਇਨਸਾਫ ਕੌਣ ਕਰੇਗਾ ਜੇ ਪੁਲਿਸ ਨਾ ਸੁਣੇਗੀ ਸਰਕਾਰ ਨਾ ਸੁਣਣਗੀ ਤੇ ਮੈਂ ਕਿਹਦੇ ਅੱਗੇ ਰੋਵਾਂਗੀ ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦੋ ਮੈਨੂੰ ਔਰ ਮੈਂ ਕੋਈ ਮੰਗ ਨਹੀਂ ਕਰਦੀ ਮੇਰਾ ਪਰਚਾ ਦਰਜ ਕਰ ਦੋ ਜਿਹੜੇ ਜਿਹੜਾ ਮੇਰਾ ਹੱਕ ਬੰਦਾ ਮੈਨੂੰ ਦਵਾਉ ਹੱਕ ਬਸ ਮੈਂ ਨਹੀਂ ਕਰਾਂ ਚੁਨੀ ਸੀ ਮੇਰਾ ਇਨਸਾਫ ਕਰ ਪੁਲਿਸ ਨੇ ਕੀ ਕਾਰਵਾਈ ਕੀਤੀ ਚੱਲ ਰਹੀ ਡੀਐਸਪੀ ਫਤਿਹਗੜ ਚੂੜੀਆਂ ਮਰਦਾ ਮਰਦਾਬਾ ਮਰਦਾਬਾ ਡੀਐਸਪੀ ਫਤਿਹਗੜ ਮਾਮਲਾ ਇਹ ਹੈ ਜੀ ਸਾਡਾ ਇੱਕ ਟੀਚਰ ਇੰਚਾਰਜ ਗਗਨ ਇੰਟਰਨੈਸ਼ਨਲ ਸਕੂਲ ਹਰਨੇਕ ਸਿੰਘ ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨ ਸਾਹਿਬ ਨੌਜਵਾਨ ਵੀਰ ਸੀਗਾ ਉਹਨੂੰ ਫਤਿਹਗੜ ਚੂੜੀਆਂ ਕੋਈ ਛੋਟੀ ਜੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ 6.5 ਫੁੱਟ ਜਵਾਨ ਆ ਅੱਜ ਚੌਥਾ ਪੰਜਵਾਂ ਦੇਣਿਆ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਮੌਰਚਰੀ ਚ ਪਈ ਆ ਔਰ ਸਭ ਤੋਂ ਵੱਧ ਕਿਸਮ ਦੀ ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵੀ ਉਹ ਲੁੱਟ ਕਰਨ ਪਿਆ ਸੀ ਆ ਚੰਗੇ ਭਲੇ ਖਾਨਦਾਨ ਦਾ ਉਹ ਬੰਦਾ ਸੀ ਰਾਤੀ 10 ਸਰਪੰਚੋ ਦੇ ਮਗਰ ਆਏ ਸੀ ਅਹੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ ਅਸੀਂ ਕਹਿੰਨੇ ਆਂ ਵੀ ਇਹ ਇਨਕੁਆਇਰੀ ਕਰੋ ਅਸੀਂ ਉਹਨੂੰ ਇਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਸੀ ਆ ਮੇਰੀਆਂ ਭੈਣਾਂ ਆਈਆਂ ਸਕੂਲਾਂ ਦੇ ਬੱਚੇ ਆਉਣਗੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਤੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਟਕਰਾਅ ਹੋਈ ਕਿਸ ਗੱਲ ਟਕਰਾਅ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਫਤ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ ਜਦੋਂ ਆ ਰਿਹਾ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ ਮੈਂ ਤੇ ਇਹੋ ਹੀ ਕਾਂਗਾ ਉਹਨਾਂ ਕੋ ਨਵੀਂ ਐਸਯੂਵੀ ਗੱਡੀ ਉਹਨਾਂ ਇਹਨਾਂ ਨੂੰ ਮਾੜਾ ਜਾ ਓਵਰਟੇਕ ਕਰਨ ਲੱਗਿਆ ਗੱਡੀ ਦੇ ਇਹਨਾਂ ਦੀ ਟਕਰਾਰ ਹੋਈ ਹੈ ਕੋਈ ਇਹਨਾਂ ਦੀ ਇਹਨਾਂ ਮੁੰਡਿਆਂ ਜਾ ਕੇ ਉਹ ਉਹਨਾਂ ਗਾਲਾਂ ਕੱਢੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮੰਜ ਵੀ ਅਸੀਂ ਸਿਆਣੇ ਬਣੇ ਬੰਦੇ 30 40 40 ਸਾਲ ਦੇ ਮੁੰਡੇ ਹੀ ਸਿਆਣੇ ਬੰਦੇ ਹੀ ਇਹ ਫਦੇ ਗੜ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ ਤੇ ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਉਥੇ ਜਾਂਦਿਆਂ ਹੀ ਇਹਨਾਂ ਦੇ ਗੜ ਉਹਨਾਂ ਨੇ ਫੋਨ ਕਰਤਾ ਆਪਣੇ ਘਰ ਦੇਆਂ ਨੂੰ ਮੁੰਡਿਆਂ ਨੇ ਤੇ ਉਹ ਜਾਂਦਿਆਂ ਹੀ ਇਹਨਾਂ ਦੇ ਗੜ ਪਹੇਗੇ ਆ ਇਹਨਾਂ ਦੀਆਂ ਪੱਧਾਂ ਲਾਤੀਆਂ ਹਰਨੇਕ ਨੇ ਇੱਕ ਗੱਲ ਦਾ ਇਤਰਾਜ ਜਤਾਇਆ ਤੇ ਹਰਤੇਖ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਤੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ ਇਹਨਾਂ ਵੱਲੋਂ ਤੁਹਾਡੇ ਬੰਦਿਆਂ ਨਾਲੋਂ ਗੋਲੀ ਗਲ ਚਲਾਈ ਸੀ ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ ਇਹ ਗੱਲ ਉਥੇ ਸੀਸੀਟੀਵੀ ਕੈਮਰੇ ਲੱਗੇ ਆ ਪੰਜਾਬ ਪੁਲਿਸ ਦਾ ਫਰਜ਼ ਬੰਦਾ ਸੀ ਵੈਰੀਫਾਈ ਕਰਦੇ ਵੇਂਦੇ ਵੀ ਉਥੇ ਜਿਹੜੇ 10 ਬੰਦੇ ਪਹਿਲਾਂ ਉਹ ਮਿਲ ਨਹੀਂ ਕਰਨੀ ਖਲੋਤੇ ਸੀ ਹੁਣ ਅਸੀਂ ਇੱਥੇ ਖਲੋਤੇ ਆ 10 ਬੰਦੇ ਖਲੋਤੇ ਆ ਕਿ ਇਹਨੂੰ ਮਾਰਨ ਲਈ ਥੋੜ ਖਲੋਤੇ ਆ ਉੱਥੇ ਜਿਹੜੇ ਬੰਦ ਬੰਦੇ ਖਲੋਤੇ ਆ ਉਹਨਾਂ ਦਾ ਫਰਜ਼ ਬੰਦਾ ਹੈਗਾ ਵੀ ਪੁਲਿਸ ਨੂੰ ਉੱਥੇ ਮੌਕੇ ਦੇ ਸਾਦੇ ਜਿ ਉਹਨਾਂ ਨੂੰ ਕੋਈ ਖਤਰਾ ਆਈ ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਆਇਆ ਆ ਉਹ ਉਹਨਾਂ ਦੀ ਸਹਿਮਤੀ ਕਰਾ ਦੇਣ ਜਾਂ ਹਟਾ ਟੂ ਦੇਣ ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗਨਾਹ ਕੀਤਾ ਵੀ ਸਾਡੇ ਹਰਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਜਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ ਜਿਹੜਾ ਕਤਲ ਹੋਇਆ ਉਹ ਇਹਨਾਂ ਨੂੰ ਲੱਭਣ ਹੀ ਨਹੀਂ ਦਿਆ ਮਾੜੀ ਗੱਲ ਜਿਹੜੇ ਹਰਨੇਕ ਸਿੰਘ ਦੇ ਸਾਥੀ ਹੀ ਉਹ ਕਿੱਥੇ ਨੇ ਹਰਨੇਕ ਐਕਸੈਂ ਜਦੋਂ ਗੋਲੀ ਚੱਲੀ ਆ ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ ਕਿ ਇਹਦੀ ਗੱਡੀ ਮੰਗੀ ਆ ਉਥੋਂ ਤੇ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇਧਰ ਬਟਾਲੇ ਲਿਆਂਦਾ ਵਾ ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ ਨਾਲੇ ਤੇ ਉਹਨਾਂ ਨੂੰ ਮਾਰ ਪਈ ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ 307 ਦਾ ਪਰਚਾ ਦਰਜ ਕਰਤਾ ਉਹ ਬੰਦੇ ਕਿੱਥੇ ਚਲੇ ਜਾਣਗੇ ਜੀ ਉਹ ਚੰਗੇ ਭਲੇ ਘਰਾਂ ਦੇ ਬੰਦੇ ਉਹ ਮਾੜੇ ਬੰਦੇ ਨਹੀਂਗੇ ਉਹ ਕੋਈ ਗੈਂਗਸਟਰ ਨਹੀਂਗੇ ਇਹ ਸਾਨੂੰ دھوਕੇ ਨਾਲ ਦਾ ਵੀ ਸਾਡਾ ਪੜਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੋਰਨ ਕਿਹੜੇ ਰਾਹ ਡਈ ਇਹਨੂੰ ਮਾਮੂਲੀ ਤਕਰਾਰ ਹੁਣ ਰਿਪੋਰਟਰ ਸਾਹਿਬ ਸਾਡੀ ਆਵਜ ਜੇ ਤਕਰਾਰ ਕੇ ਦੀ ਆਵਜ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਤਗੜੇ ਘਰ ਦਾ ਤੁਸੀਂ ਵਿੱਚ ਗੈਂਗਸਟਰ ਜ ਸਾਰਿਆਂ ਨੂੰ ਇੱਕੋ ਰਸੇ 'ਨਾ ਬਣੇ ਪੁਲਿਸ ਅਨਕਵਰੀ ਕਰੇ ਅਸੀਂ ਦਹਾ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਤੇ ਹਰਨੇਖਸੇ ਮਰ ਗਿਆ ਵਾ ਜੇ ਹਰਨੇਖਸੇ ਕੋਈ ਕੇਸ ਪਿਛਲੇ 35 38 ਸਾਲਾਂ ਚ ਉਹਦੇ ਤੇ ਨਿਕਲ ਆਏ ਜੇ ਕੋਈ ਲੁੱਟਦਾ ਉਹਦੇ ਮਰ ਗਿਆ ਸਾਡੇ ਦੇ ਪਰਚਾ ਦਰਜ ਕਰ ਦਿਓ ਜੇ ਹਰਨੇਖਸੇ ਇਦਾਂ ਦਾ ਹੋਏਗਾ ਪਰ ਜੇ ਤੁਸੀਂ ਇਹ ਕਹੋ ਕਿ ਇੱਕ ਭਲੇਮਾਨ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ লাশ ਤੇ ਮਿੱਟੀ ਉਹਦੇ ਕਤਲ ਦੇ ਪਾ ਦੋਗੇ ਅਸੀਂ ਨਹੀਂ ਪੈਂਣ ਦੇਣੀ ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਪੁਲਿਸ ਨੂੰ ਕੋਈ ਕਾਰਵਾਈ ਉਹਨਾਂ 'ਚ ਜਿਨ੍ਹਾਂ 'ਚ ਪੁਲਿਸ ਦੇ ਇਨਕੁਆਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ ਅਸੀਂ ਪੁਲਿਸ ਦਾ ਨੱਕ ਚ ਦਮ ਕਰਦੇ ਆਂਗੇ ਕਿੰਨੀ ਜ਼ਰੂਰ ਕਿਧਰ ਬੈਠਾ ਆ ਅਸੀਂ ਕੱਲ ਸ਼ਾਮਾਂ 5 ਵਜੇ ਦੇ ਇੱਥੇ ਬੈਠੇ ਆਂ ਆਪ ਆਹ ਨੇ ਇੱਕ ਸੇ ਦਾ ਬੇਟਾ ਜੇ ਇੱਕ ਇਹ ਤੋਂ ਛੋਟਾ ਜੇ 10 ਸਾਲ ਦਾ ਜੇ ਉਹ 4 ਸਾਲ ਦਾ ਜੇ ਮੈਂ ਉਹਦੀਆਂ ਭੈਣਾਂ ਵੇਖੀਆਂ ਉਹਦੀ ਘਰ ਦੀ ਵੇਖੀ ਉਹਦਾ ਸਹੁਰਾ ਪੁਲਿਸ ਚ ਆ ਉਹਦਾ ਭਰਾ ਇੰਗਲੈਂਡ ਚ ਆ ਵਧੀਆ ਫੈਮਿਲੀ ਹੀ ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ ਦੂਜੇ ਪਾਸੇ ਕਿੰਨੇ ਲੋਕ ਇਕੱਠੇ ਹੋਏ ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ ਅਸੀਂ ਕੋਈ ਉਹ ਨਹੀਂ ਪਤਾ ਕੀਤਾ ਉਹ ਪੁਲਿਸ ਦਾ ਕੰਮ ਆ ਵੇਖਣਾ ਇਨਵੈਸਟੀਗੇਸ਼ਨ ਕਰਨਾ ਪੁਲਿਸ ਇਨਵੈਸਟੀਗੇਸ਼ਨ ਕਰੇ ਜਿਹੜਾ ਇਹਨਾਂ ਤੇ ਪਰਚਾ ਬਣਦਾ ਹੀ ਪੁਲਿਸ ਨੇ ਇਹਨਾਂ ਦੇ ਕੀਤਾ ਵਾ ਸਾਨੂੰ ਕੋਈ ਇਤਰਾਜ਼ ਨਹੀਂਗਾ ਬੱਚਾ ਕੀਤੇ ਦਾ ਸਾਨੂੰ ਇਹ ਇਤਰਾਜ਼ ਹੈ ਸਾਡਾ ਬੰਦਾ ਕਤਲ ਹੋਇਆ ਵਾ ਉਹਨਾਂ ਦੇ ਕਤਲ ਦਾ ਮੁਕਦਮਾ ਦਰਜ ਕੀਤਾ ਜਾਏ ਸਾਡਾ ਇਹ ਇਤਰਾਜ਼ ਹੈ ਜੀ